ਪੁਰਾਣੇ ਰਿਵਾਜ ਆਏ ਸੀ ਕਮਲ ਸਿਆਂ, ਰੋਟੀ ਉੱਥੇ ਬਹਿ ਕੇ ਖਾਣੀ, ਉੱਥੇ ਰਾਇ ਸਲਾਹ ਕਰਨੀ ਰਾਤ ਨੂੰ, ਸਵੇਰ ਨੂੰ ਆਪਾਂ ਕੀ ਕੰਮ ਕਰਨਾ, ਕਿੱਥੇ ਜਾਣਾ ਫਲਾਨੇ ਨੇ, ਤੇ ਕਮਰਿਆਂ 'ਚ ਵੜ ਜਾਂਦੇ ਆ
ਹਾਂ, ਸੌ ਗੱਲਾਂ ਚੱਲਣੀਆਂ। ਹਾਂ,
ਗੱਲਾਂ ਬਾਤਾਂ ਹੁੰਦੀਆਂ ਨਹੀਂ।
ਬਸ,
ਉੱਥੇ ਰੋਟੀ ਖਾ ਲੈਂਦੇ ਬਹਿ ਕੇ।
ਉੱਥੇ ਹੀ ਰੋਟੀ ਖਾ ਕੇ ਉੱਥੇ ਹੀ ਫੋਨ ਲੈ ਕੇ ਬਹਿ ਜਾਂਦੇ ਆ।
ਦੇਖੋ ਜੀ, ਕਹਿੰਦੇ ਮੇਰੀ ਬਲੌਗ ਟੌਰ ਬਣਾ ਦੇ ਝੂਠੀ।
ਝੂਠੀ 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 ਆ, ਸਹੁੰ ਖਾ ਲਾ ਲੈ ਇੱਥੇ।
ਮੈਂ ਝੂਠੀ ਤਾਰੀਫ ਕਰ ਰਹੀ ਹਾਂ ਇਹਨਾਂ ਦੀ, ਜੋ ਮੈਂ ਕਹਿ ਜੋ ਮੈਂ ਕਹਿ ਰਹੀ ਹਾਂ ਇਹਦੇ ਉਲਟ ਬਾਹਰ ਆ ਕੁਛ, ਤੁਸੀਂ ਆਪੇ ਸਮਝ ਲੈਣਾ।
ਝੂਠੀ ਆ, ਸਹੁੰ ਖਾ ਕੇ ਕਹਦੇ ਵੀ ਝੂਠੀ ਆ।
ਅੱਜ ਪੰਜੀਰੀ ਬਣਾਉਣੀ ਸੀਗੀ, ਮੈਂ ਰੋਟੀ ਰੋਟੀ ਬਣਾਉਂਦੀ ਸਾਰਾ ਕੁਝ ਕਰਦੀ ਸੀਗੀ, ਤੇ ਇਹਨਾਂ ਨੇ ਕੜਾਹੀ ਮਾਂਜਤੀ ਪਹਿਲਾਂ ਜਿਹਦੇ 'ਚ ਪੰਜੀਰੀ ਬਣਾਉਣੀ ਸੀ, ਫਿਰ ਜਿਹਦੇ ਕੱਢਣੀ ਸੀਗੀ ਉਹ ਬੱਠਲ ਮਾਂਜਤਾ, ਲੱਕੜਾਂ ਇਕੱਠੀਆਂ ਕਰਕੇ ਲਿਆਏ, ਅੱਗ ਜਾਲਤੀ। ਹੁਣ ਤੁਸੀਂ ਆਪੇ ਹਿਸਾਬ ਲਾ ਲਈ ਵੀ ਇਹਦਾ ਸਾਰਾ ਕੁਝ ਉਲਟ ਵਾ।
ਲਓ ਜੀ, ਘਿਓ ਪੈ ਗਿਆ। ਸਾਡੇ ਕੋਲ ਭਾਂਡਾ ਥੋੜਾ ਛੋਟਾ ਹੀ ਆ ਤੇ ਪੰਜੀਰੀ ਬਣਾਉਣ ਲੱਗਿਆ ਹੁਣ। ਲੱਕੜਾਂ ਲੁੱਕੜਾਂ ਮੈਂ ਬਾਹਰੋਂ ਲੈ ਕੇ ਆ ਪਏ ਸੀ ਥੋੜੇ ਜਿਹੇ ਖੁੰਡ ਜੇ, ਪਾੜ ਲਏ ਦੋ ਚਾਰ ਪੀਸ ਜੇ। ਬਾਕੀ ਆ ਖਿੜਕੀਆਂ ਖੁੜਕੀਆਂ ਪੁਰਾਣੀਆਂ ਪਈਆਂ ਨੇ, ਗਲੀਆਂ ਪਈਆਂ, ਦੇਖੋ ਇਹ ਪਾ ਲਾਂਗੇ। ਘਿਓ ਪੈ ਗਿਆ ਸਾਰਾ, ਅੱਗ ਬਾਲੋ ਫਿਰ ਹੁਣ।
ਲਿਆਉਂਦੇ ਨੀ ਗੇ ਡੱਬੀ।
ਮਾਚਿਸ ਮਾਚਿਸ ਲਿਆਉਂਦੇ ਆ। ਪਹਿਲਾਂ ਕਹਿੰਦੇ ਸੀ, ਕਹਿੰਦੇ ਪੂਰੀ ਦੀ ਪੂਰੀ ਲੱਕੜੀ ਕਹਿੰਦੇ ਆਹੀ ਲਾ ਦਿਓ ਵਿੱਚ, ਕਹਿੰਦੇ ਇਹੀ ਮੱਚ ਜਾਣੀ ਹੈਗੀ। ਜਿਹੜਾ ਨੂਰ ਨੂਰਪੁਰੇ ਜਿਹੜਾ ਚੁੱਲ੍ਹਾ ਨਾ, ਉਹ ਵੱਡਾ ਚੁੱਲ੍ਹਾ, ਉਹ ਤਾਂ ਮੋਟੇ ਮੋਟੇ ਲੱਕੜਾਂ ਹੀ ਮੱਚ ਜਾਂਦੀਆਂ ਨੇ।
ਆ ਚੱਕੋ ਕਮਲ ਸਿਆਂ, ਲਾਓ। ਆ
ਇਹਦਾ ਤਾਂ ਮੂੰਹ ਭੋਰਾ ਗਿਆ, ਜੇ ਇੱਕ ਲਾ ਦੀ ਮੁੜ ਕੇ ਇਹਨੂੰ ਹਵਾ ਨਹੀਂ ਲੱਗਣੀ ਹੈਗੀ, ਸਾਹ ਨਹੀਂ ਆਉਣਾ ਚੁੱਲ੍ਹੇ ਨੂੰ। ਆ ਪਾੜ ਕਰਤੇ ਹੁਣ ਬਰੀਕ, ਹੁਣ ਵਧੀਆ ਬਲੂਗੀ ਅੱਗ।
ਹੂੰ, ਲਾ ਦੋ।
ਇਹ ਕਾਗਜ਼ਾਂ ਨੂੰ ਨਹੀਂ ਲਾ ਦਈਏ, ਉਹ ਛਟੀਆਂ ਲਾਈਏ ਚਾਰ ਕ,
ਕਾਗਜ਼ਾਂ ਨੂੰ ਇਹੀ ਲੱਗੂ ਪਹਿਲਾਂ। ਗੁਰਮੇਹਰ ਆਪ ਲਿਆ ਦੇ ਕੂੜਾ, ਅੰਦਰ ਬਹੁਤ ਪਿਆ ਕੂੜਾ।
ਛਟੀਆਂ ਵੀ ਲਾ ਦਈਏ ਚਾਰ ਕ ਤੋੜ ਕੇ ਬਰੀਕ।
ਜਿਹੜੇ ਆ ਪਏ ਆ।
ਉਹਦਾ ਕਾਗਜ਼ ਸੋਹਣੇ ਕਿੰਨੇ, ਮੈਂ ਕਿਹਾ ਬਰੀਕ ਬਰੀਕ ਜੇ ਦੇਖੋ।
ਮੈਂ ਕਿਹਾ ਇਹਨਾਂ ਨੂੰ ਮੈਂ ਕੀ ਕਰੂੰ, ਇੰਨਾ ਭਾਰ ਚੱਕੀ।
ਭਾਰ ਕਿੱਥੇ ਉਹਨਾਂ ਦੇ, ਫੁੱਲਾਂ ਤੋਂ ਵੀ ਹੌਲੇ ਆ।
ਹੂੰ,
ਲੱਕੜ ਲਾ ਦੀ ਹੁਣ ਇੱਕ ਅੱਧੀ ਕਿ ਨਹੀਂ, ਰੁਕ ਜੀ ਹਲੇ ਹੈਂ।
ਲਾ ਦੋ ਲਾ ਦੋ ਲਾ ਦੋ ਲਾ ਦੋ।
ਇਹਦੀ ਕਾਹਲੀ ਨਾ ਕਰੋ, ਇਹ ਹੋ ਜਾਣਾ, ਪਿਘਲ ਜਾਣਾ ਇਹ।
ਹੱਥ 'ਚ ਫੜਿਆ ਈ?
ਹੋਰ ਦੋ ਮਿੰਟ ਰੁਕੋ ਤਾਂ ਸਹੀ। ਇਹ ਇੱਥੇ ਸੇਕ ਬਹੁਤ ਹੋ ਜਾਣਾ ਉੱਤੇ, ਥੱਲੇ ਤੁਹਾਨੂੰ ਹੱਥ ਮੱਚ ਜਾਂਦਾ ਕਈ ਵਾਰੀ।
ਨਹੀਂ,
ਆਹ ਲਾ ਦੀ ਭਲਾ ਸੱਤ ਜੀ ਹਨਾ।
ਹੱਥ ਤਾਂ ਕੀ ਮੱਚਣਾ,
ਹੂੰ
ਮਾੜੇ ਜਿਹੇ ਨਾਲ।
ਆਹ ਢਿੱਡ ਤੇ ਏਡਾ ਮਰਦਾਂ ਵਾਂਗੂ
ਢਿੱਡ ਤਾਂ ਮੇਰਾ ਹੁਣ ਵਧਣਾ ਹੀ ਆ ਯਾਰ, ਹੁਣ ਖਵਾਈ ਇੰਨਾ ਕੁ ਜਾਣਾ, ਪੰਜੀਰੀ ਹੋਰ ਲਾਤੀ ਮੈਨੂੰ।
ਬੰਦਿਆਂ ਹੁਣ ਕਿਹੜੇ ਗੱਲ ਤੁਹਾਨੂੰ ਲਈ ਆ ਇਕੱਲਿਆਂ ਨੂੰ, ਸਾਰਿਆਂ ਨੂੰ ਆ।
ਮੈਨੂੰ ਨਹੀਂ ਹੈਗੀ ਫੇਰ ਠੀਕ ਆ ਜੇ ਮੈਨੂੰ ਕੱਲੇ ਨੂੰ ਨਹੀਂ ਹੈਗੀ। ਹੈਂ,
ਕਿਹੜੇ ਛਿਲਕੇ ਕਹਿੰਦੇ ਆ ਵਿਆਹ?
ਹੋਰ ਖਾ ਖਾ
ਹੋਰ ਚੁਗਣੇ ਪੈਣੇ ਸਾਰੇ, ਚੰਗੀ ਤਰ੍ਹਾਂ ਸਾਫ਼ ਕਰੋ ਇਹਨੂੰ।
ਤੁਸੀਂ ਆਰਡਰ ਮਾਰੀ ਜਾਂਦੇ, ਅਗਲਾ ਕੰਮ ਨਹੀਂ ਕਰਦੇ।
ਆ ਜਿਹੜਾ ਮੇਨ ਕੰਮ ਆ ਨਾ, ਅੱਗ ਬਾਲਣ ਤੋਂ ਬਿਨਾਂ ਕੁਝ ਨਹੀਂ ਹੋਣਾ, ਇਹ ਮੈਂ ਹੀ ਇਕੱਠਾ।
ਐ ਬਲਜਿੰਦਰ,
ਹੂੰ
ਐ ਨਹੀਂ ਕਹਿੰਦੇ, ਲੜ ਕੇ ਗੱਲ ਕਰ, ਬਸ ਮਾਰ ਕੇ।
ਅੱਛਾ, ਲੜਦਾ ਮੈਂ। ਹਾਂ, ਕਰਨੀ ਪੈਂਦੀ ਹੈ ਕਦੇ ਕਦੇ। ਜੈਲੀ ਠੀਕ ਰਹਿੰਦਾ ਫਿਰ,
ਜੈਲੀ ਦੇ ਵੱਜਦਾ ਥੱਪੜ ਵਿਚਾਰੇ ਦੇ, ਜੈਲੀ ਦੇ ਵਿਚਾਰੇ ਦੇ ਜਦੀ ਪਟਾਕ ਦੇਣੇ ਠੋਕ ਦਿੰਦੇ ਆ।
ਜੈਲੀ ਤੇ ਬਹੁਤ ਕੁੱਟ ਪੈਂਦੀ ਆ ਫਿਲਮ ਚ ਨਾ ਕੱਲ। ਹਾਂ, ਪਰ ਇਹ ਫਿਲਮ ਬਹੁਤ ਵਧੀਆ ਸੀ ਬਲਜਿੰਦਰ ਹੈ।
ਸੀਗੀ ਸੋਹਣੀ, ਮੈਂ ਤਾਂ ਹੀ ਕਿਹਾ।
ਚਿਰ ਚਿਰ ਬਾਅਦ ਫਿਲਮ ਵਧੀਆ ਆਈ ਹੈ ਕੋਈ ਚੱਜ ਦੀ ਹੈ ਨਾ, ਸਾਫ ਸੁਥਰੀ ਨਾਲੇ ਕੋਈ ਨਹੀਂ ਤਾਂ ਅੱਜ ਕੱਲ ਬਹੁਤ ਬੁਰਾ ਹਾਲ ਹੋ ਗਿਆ ਹਨਾ ਵਿੱਚ ਵਿੱਚ ਨਾ। ਸਾਫ ਸੁਥਰੀ ਫਿਲਮ ਤੇ ਚਿਰ ਬਾਅਦ ਆਈ ਹੈ ਫਿਲਮ।
ਵਿੱਚ ਵਿੱਚ ਸੀਗਾ ਇਹਦੇ ਵੀ ਖਾਸ।
ਕਹਿੰਦਾ ਜੈਲੀ ਓਏ ਆਇਆ ਸਾਈਡ ਨੂੰ, ਕਹਿੰਦਾ ਜੈਲੀ ਵਿਚਾਰਾ ਉਹਦੀ ਤੁਰ ਪੈਂਦਾ ਹੀ ਹੈ।
ਥਾਣੇ ਰਿਪੋਰਟ ਲਗਾਉਣ ਜਾਂਦੇ ਨੇ, ਉੱਥੇ ਵੀ ਕੁੱਟ ਹੀ ਖਾ ਕੇ ਆ ਜਾਂਦੇ ਜਵਾਕ। ਤੁਸੀਂ ਹੁੰਦੇ ਮੈਨੂੰ ਤਾਂ ਕੱਦੂਆਂ ਦੇ ਹੀ
ਮਗਜ ਆ, ਮਗਜ
ਆਓ ਕਾਹਦੇ ਆ?
ਹੁੰਦੇ ਆ ਇਹ।
ਆ ਕਾਹਦੇ?
ਵਿੱਚ ਖਰਬੂਜੇ ਦੇ ਵਿੱਚ ਪੇਠਾ ਆ, ਹਰਾ ਪੇਠਾ,
ਉਹ ਵਿੱਚ ਇੱਕ ਇੱਕ ਪੇਠੇ ਪੁੱਠੇ ਦੇ ਹੁੰਦੇ ਆ, ਪਤਾ ਨਹੀਂ ਕਾਹਦੇ ਕਾਹਦੇ ਹੁੰਦੇ ਹੈਗੇ। ਹੂੰ।
ਹਰੇ ਪੇਠੇ ਦੇ ਆ।
ਨਹੀਂ, ਇਹ 'ਚ ਆਟਾ ਹੁਣ ਇਹ 'ਚ ਹੀ ਹੋਰ ਪੈ ਜਾਊਗਾ।
ਨਹੀਂ, ਬਸ ਆਟਾ ਪਾ ਲਿਆ,
ਨਹੀਂ, ਆ ਜਿਹੜਾ ਆਟਾ ਫਿਰ ਬਚ ਗਿਆ, ਇਹ ਕਾਹ 'ਚ ਪਾਵਾਂਗੇ? ਇਹ ਦੁਬਾਰਾ ਫੇਰ ਲਾਵਾਂਗੇ
ਇਹ ਲੈ ਜਿਓ। ਆਹੋ,
ਕਿੱਲੋ ਘਿਓ ਰੱਖ ਲਿਆ, ਮੈਂ ਕਿਹਾ ਫੇਰ ਲਾ ਲਾਂਗੇ।
ਹੈਂ?
ਕਿਉਂ ਢੇਰ ਲਾਉਣੀ ਆ?
ਨਹੀਂ, ਲਾ ਲਓ ਹੁਣ ਲੱਕੜਾਂ, ਅੱਗ ਬਲੀ ਹੋਈ ਹੈ, ਵਾਰੀ ਵਾਰੀ ਕਿੱਥੇ ਹੁੰਦਾ ਕੰਮ ਹੈਂ? ਵਾਰੀ ਵਾਰੀ ਕਿੱਥੇ ਹੁਣ ਆਪਾਂ ਅੱਗ ਬਾਲਦੇ ਫਿਰਾਂਗੇ ਇੰਨੀ।
ਕੜਾਹੀ ਛੋਟੀ ਆ,
ਕੋਈ ਗੱਲ ਨਹੀਂ, ਦੋ ਵਾਰ ਬਣ ਜੂ ਫਿਰ, ਦੋ ਵਾਰ ਚ ਬਣਾ ਲਓ। ਕਿਤੇ ਪੁੱਛ ਲੈਂਦੇ ਕੜਾਹੀ ਵੱਡੀ ਹੋਵੇ ਜੇ। ਹੂੰ।
ਹੁਣ ਤਾਂ ਪੈ ਗਿਆ।
ਹੁਣ ਕਿਹਦੋਂ ਪੁੱਛਾਂਗੇ?
ਲਓ ਜੀ, ਸਮਾਨ ਦੀ ਲਿਸਟ ਮਿਲ ਗਈ ਹੋਰ। ਇੰਨਾ ਕੁ ਸਮਾਨ ਕਹਿੰਦੇ ਹੋਰ ਲੈ ਆਓ ਥੋੜਾ ਜਿਹਾ, ਇਹ ਲੈ ਕੇ ਆਉਨੇ ਆ ਹੁਣ। ਇਹ ਪਤਾ ਕਿਵੇਂ ਲੱਗੂ ਹੁਣ ਦੋ ਕਿਲੋ ਘਿਓ ਦਾ ਕਿਆ ਕਿਲੋ ਲਿਆਈਏ?
ਦੋ ਕਿਲੋ ਘਿਓ ਦਾ ਕਹਿ ਕੇ ਲੈ ਆਇਓ।
ਹਾਲੇ ਤਾਂ ਦੁਕਾਨਾਂ ਵੀ ਖੁੱਲੀਆਂ ਨਹੀਂ ਹੋਣੀਆਂ ਮੈਨੂੰ ਲੱਗਦਾ। ਹੈਂ?
ਮੈਨੂੰ ਲੱਗਾ ਇੱਥੇ ਮਿਲਣਾ ਹੀ ਨਹੀਂ ਸਮਾਨ,
ਨੌ ਵੱਜ ਗਏ, ਨੌ ਵੱਜ ਗਏ।
ਹੈਂ?
ਇੱਥੋਂ ਸਮਾਨ ਨਹੀਂ ਮਿਲਣਾ। ਇਹ ਕਿਹੜੀ ਦੁਕਾਨ ਤੋਂ ਮਿਲੂ?
ਕਿ ਮਿਲਣਾ ਕਿਉਂ ਨਹੀਂ ਹੈਗਾ?
ਛੋਟੀ ਛੋਟੀ ਦੁਕਾਨ ਦੇ ਕੋਲ ਤਾਂ ਹੁੰਦਾ, ਵੱਡੀ ਦੁਕਾਨ ਕੋਲ ਹੁੰਦਾ।
ਹੂੰ, ਬਾਹਰ ਵਾਲੀ ਕੀ ਪਤਾ ਖੁੱਲ ਗਈ ਹੋਵੇ। ਨੌ ਵਜਣ ਵਾਲੇ, ਪਰ ਦਸ ਵਜੇ ਤੋਂ ਪਹਿਲਾਂ ਇੱਥੇ ਦੁਕਾਨਾਂ ਖੁੱਲਦੀਆਂ ਨੇ।
ਅੱਜ ਸੰਡੇ ਆ।
ਹੂੰ, ਉਹ ਵੀ ਦਸ ਵਜੇ ਤੋਂ ਪਹਿਲਾਂ ਨਹੀਂ ਖੁੱਲਦੀਆਂ ਹੈਗੀਆਂ ਨਾ ਆਰ ਸੀ ਐਫ 'ਚ ਦੁਕਾਨਾਂ। ਬਾਹਰ ਵਾਲੀ ਰਾਜਮਾਤਾ ਵਾਲਿਆਂ ਦੀ ਜਿਹੜੀ ਮੇਨ ਪੁਰਾਣੀ ਦੁਕਾਨ ਆ, ਉਹ ਸ਼ਾਇਦ ਖੁੱਲ ਗਈ ਹੋਵੇ, ਉੱਥੇ ਦੇਖ ਲਾਂਗੇ ਫਿਰ ਜੇ ਮਿਲ ਜੇ।
ਹੂੰ, ਚੱਲ ਕੋਈ ਨਾ, ਫਿਰ ਅੜਕ ਕੇ ਆਜੂ।
ਹੂੰ, ਦਸ ਮਿੰਟ ਰੁਕ ਕੇ ਜਾਣਾ, ਸਾਢੇ ਕੁ ਨੌ ਵਜੇ ਜਾਊਂਗਾ। ਕਾਹਲੀ ਤਾਂ ਨਹੀਂ ਹੈਗੀ ਹਲੇ ਕੋਈ?
ਨਹੀਂ ਨਹੀਂ, ਇਹ ਤਾਂ ਮਗਰੋਂ ਪੈ ਜਾਣਾ ਕੱਟ ਕੇ।
ਨਹੀਂ, ਠੰਡਾ ਤਾਂ ਨਹੀਂ ਹੋ ਜੂ ਇਹ ਕਿ ਐ ਕੁਝ ਨਹੀਂ ਹੁੰਦਾ ਇਹਨੂੰ?
ਕੋਈ ਗੱਲ ਨਹੀਂ, ਭਾਵੇਂ ਦੁਪਹਿਰੇ ਪੈ ਜੇ।
ਅੱਛਾ, ਚਲੋ ਠੀਕ ਆ ਫਿਰ। ਹਾਂਜੀ।
ਮੈਂ ਕਿਹਾ ਕੱਪੜਾ ਲਿਆਓ, ਆਪਾਂ ਇਹਨੂੰ ਫਿਰ ਲਾ ਕੇ ਕੱਢ ਦਈਏ, ਹੋਰ ਵੀ ਭੁੰਨਣਾ ਆਟਾ।
ਨਹੀਂ, ਹੁਣ ਬਣ ਗਿਆ ਇਹ?
ਨਹੀਂ, ਹਜੇ ਤਾਂ ਲੱਗੂ ਟਾਈਮ।
ਲਿਆਉਂਦੇ ਆ, ਇਹਦੇ ਨਾਲ ਹੀ ਚੱਕ ਲਾਂਗੇ। ਆਹ ਪਿੱਛੇ ਕਾਗਜ਼ ਜੇ ਪਏ ਨੇ, ਆਹ ਦੇਖੋ ਜਿਹੜੇ ਬਚੇ ਇਹ, ਇਹਦੇ ਨਾਲ ਹੀ ਸਾਈਡ ਤੋਂ ਚੱਕ ਲਾਂਗੇ।
ਆ ਠੀਕ, ਓਕੇ।
ਹੂੰ, ਹਾਂ, ਇਹਦੇ ਨਾਲ ਹੀ ਚੱਕਿਆ ਜਾਣਾ, ਬਚਦਾ ਤਾਂ ਨਹੀਂ ਇਹ ਕਾਗਜ਼।
ਦੋ ਲਵੋ,
ਦੋ ਹੀ ਨੇ।
ਹਜੇ ਪੂਰੀ ਲਾਲ ਕਰ ਲਈਏ, ਵਿੱਚ ਸਮਾਨ ਪੈ ਕੇ।
ਅੱਗ ਬਾਹਲੀ ਘਟਾ ਲਈ ਆਪਾਂ, ਬਾਹਲੀ ਤਾਂ ਨਹੀਂ ਘਟ ਗਈ ਅੱਗ?
ਆਪ ਬਹੁਤ ਤੱਤੀ ਆ ਇਹ।
ਅੱਛਾ, ਲਾਲ ਤਾਂ ਹੋ ਗਈ ਪੂਰੀ ਤਕਰੀਬਨ ਇਹ।
ਇਹ ਜੀ ਰਹੇ ਚੀਜ਼ਾਂ ਪੈਣੀਆਂ ਨੇ, ਇਹੋ ਜਿਹੀਆਂ ਹੋ ਜਾਣੀਆਂ ਚੀਜ਼ਾਂ।
ਹੈਂ? ਹਾਂ ਹਾਂ, ਸਹੀ ਗੱਲ ਆ, ਜੇ ਸਮਾਨ ਪੈ ਗਿਆ ਰੰਗ ਹੀ ਹੋਰ ਹੋ ਜਾਣਾ ਇਹਦਾ ਹਨਾ।
ਰੰਗ ਫੇਰ ਚਿੱਟਾ ਜਿਹਾ ਹੋ ਜੂ, ਫਿਰ ਸਵਾਦ ਨਹੀਂ ਲੱਗਣੀ।
ਹਾਂ, ਇਹਦਾ ਪੂਰੀ ਵਧੀਆ ਆਟਾ ਰੜਿਆ ਹੋਵੇ।
ਰੜਿਆ ਹੋਇਆ ਫਿਰ ਸਵਾਦ ਲੱਗਦੀ ਹੈ ਵਧੀਆ।
ਵਿੱਚ ਅੱਗ ਉੱਗ ਤਾਂ ਨਹੀਂ ਪਈ ਜੀ?
ਨਹੀਂ ਨਹੀਂ,
ਥੱਲੇ ਲੱਗਣ ਲੱਗ ਗਈ।
ਕੋਈ ਨਾ। ਨਹੀਂ ਤਾਂ ਫਿਰ ਇਹ ਆਪਾਂ ਨੂੰ ਐ ਹੁੰਦਾ ਨਾ, ਆਪਾਂ ਲਾਲ ਤਾਂ ਕਰਦੇ ਆ ਵੀ ਫਿਰ ਚਿੱਟੀ ਜੀ ਨਾ।
ਕੱਢਦਾ ਇਹ ਚ ਕੱਢਦਾ,
ਹਾਂਜੀ ਹਾਂਜੀ, ਹੌਲੀ ਕੁ ਦਿਨ ਪਾ ਦੋ ਤਾਹਾਂ ਚੱਕ ਕੇ।
ਹੌਲੀ ਪਾਉ। ਇਹ ਮਾਂਜ ਕੇ ਲਿਆਇਆ ਕਈ ਵਾਰ ਮੈਂ ਇਹਨੂੰ। ਪਹਿਲਾਂ ਮਾਰੋ ਇਹਦੇ ਕੜਛੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਓਹੋ ਹੋ, ਆ ਗਰਮ ਹੋ ਗਿਆ ਕਾਗਜ਼, ਖੜ ਜਾ ਖੜ ਜਾ ਖੜ ਜਾ ਖੜ ਜਾ,
ਤੁਸੀਂ ਹੇਠਾਂ ਰੱਖ ਲਓ, ਹੇਠਾਂ ਰੱਖ ਲਓ, ਹੋਰ ਲੈ ਲਓ ਕਾਗਜ਼, ਕਾਗਜ਼ ਹੋਰ ਲੈ ਲਓ।
ਮੱਚਣ ਲੱਗ ਗਿਆ ਕਾਗਜ਼ ਇਹ।
ਕਰੋ ਰੇ, ਕੜਾਹੀ ਵੀ ਪੂਰੀ ਤੱਤੀ ਆ।
ਹਾਂ, ਪੂਰੀ ਗਰਮ ਹੋਈ ਵੀ, ਦੇਖੋ ਚਿੱਟਾ ਨਾ ਪੈ ਜੇ ਇੱਧਰ, ਇਹ ਮਾਸ ਹੀ ਲੈ ਜਾਣਾ ਲਾ ਕੇ।
ਕੋਈ ਨਾ ਕੋਈ ਨਾ, ਆਪਾਂ ਨੂੰ ਆਏ ਸੀ ਨਾ ਵੀ ਸਮਾਨ ਪਾ ਕੇ ਫਿਰ ਚਿੱਟੀ ਨਾ ਹੋ ਜੇ।
ਹੂੰ, ਫਿਰ ਰੰਗ ਜਿਹਾ ਹੋਰ ਹੀ ਹੋ ਜਾਂਦਾ, ਫਿਰ ਖਾਣ ਨੂੰ ਜੀ ਨਹੀਂ ਕਰਦਾ ਉਹਨੂੰ, ਬਾਹਲੀ ਬੱਗੀ ਜੀ ਹੋ ਜਾਂਦੀ ਆ।
ਹਾਂ ਆਪਾਂ ਪੂਰੀ, ਹਾਂ ਇਹ ਜੀ ਨਹੀਂ ਕਰਦਾ ਚਿੱਟੀ ਜੀ ਨੂੰ ਖਾਣ ਨੂੰ। ਹਾਂ
ਇਹਦਾ ਥੋੜੀ ਲਾਲੀ ਜੀ ਵਧੀਆ ਲੱਗਦੀ ਆ।
ਰੜੀ ਹੋਈ ਵਧੀਆ ਲੱਗਦੀ ਆ।
ਹੂੰ,
ਉਹ ਲਿਆਉਣੀ ਪਊ ਕੋਈ
ਲਓ ਜੀ ਦੁਬਾਰਾ ਹੁਣ ਉਹ ਬਾਂਹ ਮੱਚ ਗਈ ਮੇਰੀ।
ਕੜਾਹੀ ਲਾ।
ਪਰਾਂ ਕਰੋ ਕੜਾਹੀ ਨੂੰ। ਕਿਲੋ ਘਿਓ ਦੀ ਹੋਰ ਬਣਾਉਣ ਲੱਗੇ ਆਂਗੇ ਅਸੀਂ, ਕਿਉਂਕਿ ਸਾਡੇ ਕਾਹਲੀ ਨਾ ਕਰਿਆ ਕਰ, ਰੁਕ, ਕਿਉਂਕਿ ਸਾਡੇ ਕੋਲ ਉਹ ਸੀ ਨਾ ਆਪਣਾ ਭਾਂਡਾ ਛੋਟਾ ਸਾਡੇ ਕੋਲ।
ਭਾਂਡੇ ਛੋਟੇ ਆ ਹੁਣ ਇੱਥੇ ਕਿਹੜਾ ਆਪਣੇ ਭਾਂਡੇ, ਸੰਗਰੂਰ ਤਾਂ ਬਥੇਰੇ ਵੱਡੇ ਪਏ ਆ, ਸੰਗਰੂਰ ਤਾਂ ਵੱਡੇ ਪਏ ਆ।
ਹਾਂ, ਪਨੀਰੀ ਵਾਲਾ ਵੱਡਾ ਭਾਂਡਾ ਹੈ ਨਹੀਂ, ਲੋੜ ਪੈਂਦੀ ਨਹੀਂ ਬਾਹਲੀ ਹੈ। ਉੱਥੇ ਤਾਂ ਪਏ ਹੋਣਗੇ, ਹੁਣ ਕੀ ਉੱਥੋਂ ਕਿੱਥੋਂ ਇਹ ਕਿੰਨੇ ਕੁ ਭਾਂਡੇ ਚੱਕ ਲਈਏ, ਜਗ੍ਹਾ ਥੋੜੀ ਰੱਖਣ ਨੂੰ ਕਿਹੜਾ ਪੰਗਾ ਇੱਕ।
ਹੁਣ ਉੱਥੋਂ ਇੰਨਾ ਸਮਾਨ ਅਗਲਾ ਇੱਥੇ ਰੱਖਣ ਨੂੰ ਵੀ ਜਗ੍ਹਾ। ਹਾਂਜੀ, ਇੰਨੇ ਲਿਆਉਣੇ ਭਾਂਡੇ।
ਕਈ ਭਾਂਡੇ ਤਾਂ ਹੀ ਵੇਸਟ ਹੀ ਹੋਏ ਪਏ ਨੇ ਸਾਡੇ ਹੁਣ।
ਚੱਲ ਕੋਈ ਰਿਟਾਇਰਮੈਂਟ ਤੋਂ ਬਾਅਦ ਉੱਥੇ ਜਾ ਰਹਿਣਾ।
ਲੈ, ਉਹ ਤਾਂ ਹਾਲੇ ਬਥੇਰੇ ਸਾਲ ਪਏ ਹੈਗੇ। ਹੂੰ, ਪਤਾ ਨਹੀਂ ਕਿੱਥੇ ਦਾ ਪਾਣੀ ਚੋਗਾ ਚੋਗਣਾ ਹਾਲੇ ਤਾਂ ਹੋਰ ਜਾ ਕੇ।
ਚੱਲ ਕੋਈ
ਹੂੰ, ਕਿੱਥੋਂ ਕਿੱਥੇ ਆ ਗਏ,
ਦੇਖ ਲਓ, ਕੋਈ ਪਤਾ ਸੀ।
ਕੋਈ ਯਾਦ ਚੇਤਾ ਵੀ ਨਹੀਂ ਸੀ, ਕੋਈ ਦਿਮਾਗ 'ਚ ਵੀ ਨਹੀਂ ਸੀ ਗੱਲ। ਕੀ ਜਾਨੂੰ
ਐ ਪੁੰਜੋ ਮੈਂ ਆਈ,
ਕੀ
ਮੈਂ ਕਿਹਾ ਤੁਸੀਂ ਆ ਪੁੰਜੋ ਮੈਂ ਆਈ।
ਆਹੋ, ਇਹ ਢੱਕਣ ਨੂੰ ਲੈ ਆਏ ਕੁਛ ਅੰਦਰੋਂ, ਚੁੰਨੀ ਚਾਨੀ ਕੋਈ ਨਾ ਨਾ ਚੁੰਨੀ ਚਾਨੀ ਲਿਆਓ ਕੋਈ ਹੋਰ, ਪਰਾਂ ਨੂੰ ਕਰ ਦੋ ਤਰਾਂ ਕਿਤੇ ਨੂੰ
ਹੂੰ ਹੂੰ ਇੱਧਰ ਇੱਧਰ ਨਾ ਪੈਰ ਮਾਰਿਓ। ਹੂੰ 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 ਨਾ ਅੜਕ ਜਾਓ।
ਪਾਓ ਕਰ ਆਟਾ ਦੁਬਾਰਾ
ਹਾਂਜੀ ਹਾਂਜੀ ਪਾਉਣੇ ਆ।
ਸਾਰਾ ਪੈ ਜੂ ਇਹ
ਨਹੀਂ ਨਹੀਂ ਜ਼ਿਆਦੇ ਹੋਊ,
ਜ਼ਿਆਦੇ ਆ।
ਆਪਾਂ ਤਾਂ ਘਿਓ ਦੇ ਹਿਸਾਬ ਨਾਲ ਹੀ ਪਾਉਣਾ।
ਹਾਂ, ਉਹ ਅੰਦਰ ਕੀ ਕਰੀ ਜਾਂਦੇ ਨੇ ਹੁਣ?
ਉਹਨਾਂ ਨੇ ਹੋਰ ਕੰਮ ਧੰਦੇ ਕਰਦੇ ਸਫਾਈਆਂ ਤੇ ਬਾਕੀ ਆਲੂਆਂ ਦੀ ਤਿਆਰੀ ਕਰਕੇ ਹਟੇ ਆ।
ਅੱਛਾ,
ਆਟਾ ਉਟਾ ਗੁੰਨਤਾ, ਆਲੂ ਮਸਾਲਾ ਬਣਾ ਕੇ ਰੱਖ ਲਿਆ।
ਹੂੰ, ਚਲ ਆ ਵਿਹਲੇ ਹੋ ਕੇ ਫਿਰ ਖਾਵਾਂਗੇ ਪਰੌਂਠੇ ਬਣਾ ਕੇ ਹਨਾ ਆਲੂਆਂ ਵਾਲੇ।
ਅੱਜ ਪਰੌਠੇ ਬਣਾਉਣਗੇ, ਕਹਿੰਦੇ ਬੱਦਲ ਆ, ਠੰਡਾ ਹੋ ਗਿਆ ਮੌਸਮ। ਨਾਲੇ ਬੱਚੇ ਘਰੇ ਆ, ਕਮਲ ਘਰੇ ਆ।
ਹਾਂ ਜੀ ਬੱਚਿਓ, ਘਰੇ ਹੋ ਅੱਜ? ਪੇਪਰ ਵੀ ਆ ਕੱਲ ਨੂੰ, ਤਿਆਰੀ ਕਰ ਲਓ ਇਸ ਤੋਂ ਬਾਅਦ ਚ ਹੈ, ਪੜ੍ਹ ਲਈ ਸ਼ਾਬਾਸ਼। ਢੱਕ ਦੋ ਢੱਕ ਦੋ, ਮੱਖੀਆਂ ਬਹੁਤ ਫਿਰਦੀਆਂ ਸੀਗੀਆਂ।
ਹਾਂਜੀ, ਪੰਜੀਰੀ ਧਰ ਲਈ, ਮੌਸਮ ਖਰਾਬ ਹੋ ਗਿਆ। ਮੈਂ ਕਹਿੰਦੀ ਹਨੇਰੀ ਨਾ ਆ ਜਾਏ ਕਿਤੇ ਮੰਮੀ, ਬਹੁਤ ਹਵਾ ਤੇਜ਼ ਆ, ਆਪਾਂ ਭੱਜ ਲਾਂਗੇ ਕਿਸੇ ਪਾਸੇ ਨੂੰ।
ਹੂੰ
ਮਿੱਟੀ ਘੱਟਾ ਵਿੱਚ ਪੈ ਜਾਣਾ ਸਾਰਾ ਘਿਓ ਦੇ।
ਹਾਏ, ਹਵਾ ਕਿੰਨੀ ਆ ਗਈ।
ਬਹੁਤ ਆ ਗਈ ਨੇਰੀ, ਭੱਜ ਲਓ।
ਹੂੰ।
ਮੈਂ ਕਹਿੰਦੀ ਅੱਗ ਵੀ ਉੱਡ ਜਾਣੀ ਆ, ਗੱਡੀ ਖੜੀ ਆ।
ਪਰ ਨਹੀਂ, ਕੁਛ ਨਹੀਂ ਉੱਡਦੀ ਹੈਗੀ ਯਾਰ, ਐਡੀ ਨਹੀਂ ਹੈਗੀ।
ਇੰਨੀ ਤਾਂ ਹੈ ਨਹੀਂ।
ਨਹੀਂ ਨਹੀਂ, ਇੰਨੀ ਨਹੀਂ ਹੈਗੀ।
ਅਸੀਂ ਤੇ ਪੰਜੀਰੀ ਅਸੀਂ ਇਹ ਕਮਲ ਵਾਸਤੇ ਰਲਾਈ ਹੈ, ਇਹਨਾਂ ਵਾਸਤੇ ਰਲਾਈ ਹੈ, ਸਰਦਾਰ ਸਾਹਿਬ ਵਾਸਤੇ ਰਲਾਈ ਹੈ।
ਹੂੰ, ਠੀਕ ਆ।
ਇਹਨਾਂ ਦੀ ਢੂਹੀ ਦੁਖਦੀ ਹੈ, ਸਾਡੇ ਵਾਸਤੇ ਨਹੀਂ ਹੈਗੀ ਇਹ। ਬਸ ਖਾਵਾਂਗੇ ਤਾਂ ਸਹੀ ਬਰਾਬਰ ਪੂਰੀ।
ਹੈ ਸਾਡੇ ਵਾਸਤੇ ਨੇ, ਪਰ ਖਾਣੀ ਕਹਿੰਦੇ ਅਸੀਂ ਪੂਰੀ ਆ ਬਰੋਬਰ ਹੈ।
ਇਹਨਾਂ ਦੀ ਢੂਹੀ ਦੁਖਦੀ ਸੀ ਬਾਹਲੀ, ਤਾਂ ਕਰਕੇ ਸਾਰਾ ਸਮਾਨ ਪਾ ਕੇ ਜਿੰਨਾ ਵੀ ਹੁੰਦਾ ਤੇ ਸਾਰਾ ਵਿੱਚ ਸਮਾਨ ਪਾ ਕੇ ਫਿਰ ਬਣਾਈ ਆ। ਜੇ ਢੂਹੀ ਢਾਈ ਹਟ ਜੂਗੀ ਤਾਂ। ਅਸੀਂ ਇੰਨਾ ਸੋਚਦੇ ਇਹਨਾਂ ਬਾਰੇ, ਮੈਂ ਇੰਨਾ ਸੋਚਦੀ ਇਹਨਾਂ ਬਾਰੇ।
ਲਓ ਜੀ, ਲੈਮਨ ਗ੍ਰਾਸ ਟੀ ਤੋੜ ਕੇ ਦੇ ਰਿਹਾ ਨਾਨੀ ਨੂੰ, ਟੇਸਟ ਕਰਾਉਂਦਾ ਮਹਾਵੀਰ ਹੁਣ। ਇਹਨੂੰ ਖਾ ਕੇ ਦੇਖੋ, ਜਮੀ ਐ ਲੱਗੂ ਵੀ ਨਿੰਬੂ ਆ ਜਾਣੀ।
ਅੱਛਾ।
ਚੱਬ ਕੇ ਦੇਖੋ ਇਹ ਪੱਤਾ।
ਹੂੰ, ਉਹ ਲੱਗਦਾ ਪੱਠੇ ਵਾਂਗੂ ਆ।
ਪੱਠਿਆਂ ਕੋਈ ਲੱਗਦਾ ਹੈ ਨਹੀਂ ਪੱਠੇ, ਖਾ ਕੇ ਦੇਖੋ ਇਹਨੂੰ।
ਹੂੰ, ਉਹ ਵੀ ਥੋੜਾ ਜਿਹਾ ਨਾ ਉਹ ਆ ਜਿਵੇਂ ਕਾ ਵਾਂਗੂ ਨੀ ਨਾ ਐ।
ਹਾਂ, ਹੱਥ ਵੱਢੂ ਜੇ ਕਿਤੇ ਗਲਤ ਖਿੱਚਿਆ ਗਿਆ ਇਹ ਚੀੜਾ ਜਾ।
ਹੂੰ ਹੂੰ, ਟੀੜਾ।
ਹਾਂ, ਲੈਮਨ ਗ੍ਰਾਸ ਟਰੀ ਕਹਿੰਦੇ ਇਹਨੂੰ, ਲੈਮਨ ਗ੍ਰਾਸ ਟਰੀ।
ਇਹ ਚ ਵੀ ਕੋਈ ਹੋਊ ਤੱਤ।
ਆਹੋ, ਲੈਮਨ ਗ੍ਰਾਸ ਕਹਿੰਦੇ ਇਹਨੂੰ ਬੂਟੇ ਨੂੰ।
ਹੂੰ, ਹੈਗਾ ਕੋਈ ਗੱਲ ਵਜ੍ਹਾ।
ਨਿੰਬੂ ਵਰਗਾ ਲੱਗਦਾ।
ਹੂੰ।
ਸਹੀ ਗੱਲ ਆ।
ਹੂੰ।
ਅੱਗ ਮਹਾਂਵੀਰ ਬਾਹਲੀ ਨਾ ਬਾਲਦੀ, ਮੱਚਦੀ ਬਹੁਤ ਛੇਤੀ ਆ ਫਿਰ ਇਹ। ਆਟਾ ਮੱਚ ਜੂ ਆਪਣਾ।
ਸਖਤ ਆ ਊਂ ਪੱਤਾ।
ਹੂੰ, ਚੱਬਿਆ ਨਹੀਂ ਜਾਂਦਾ ਊਂ ਸੌਖਾ ਵੀ ਉਹੀ ਘੁਲ ਗਿਆ ਮੂੰਹ ਚ, ਐ ਨਹੀਂ ਹੈਗਾ ਚੀੜਾ।
ਇਹਦਾ ਨਾ ਇਹਨੂੰ ਜਿਵੇਂ ਆਪਾਂ ਹੋਰ ਖੰਘ ਤੋਂ, ਗਲੇ ਤੋਂ ਪੱਤੇ ਸਾਰੀ ਤਰ੍ਹਾਂ ਦੇ ਪੀਂਦੇ ਆ, ਅਮਰੂਦ ਦੇ ਤੇ ਤੁਲਸੀ ਦੇ, ਕੜੀ ਪੱਤਾ, ਇਹ ਵੀ ਵਿੱਚ ਪਾਈਏ।
ਹੂੰ, ਇਹ ਵੀ ਗੁਣਕਾਰੀ ਹੋਊ ਪੱਤਾ। ਪੁਦੀਨਾ ਪਦੂਨਾ ਪਾ ਕੇ ਬਣਾਉਂਦੇ ਨਾ ਆਪਾਂ, ਚਾਹ ਚ ਪਾ ਲੈ ਥੋੜਾ ਜਿਹਾ ਤੋੜ ਕੇ ਪੁਦੀਨੇ ਨਾਲ, ਤੁਲਸੀ ਪਾ ਕੇ।
ਗੁਣਕਾਰੀ ਆ। ਹੂੰ। ਨਹੀਂ, ਹੁਣ ਹੁਣ ਮੈਂ ਇਹਨੂੰ ਲਿਜਾ ਨਹੀਂ ਸਕਦੀ ਬੱਸ ਦੇ ਵਿੱਚ ਨਾ।
ਨਹੀਂ ਚਲਾ ਜਾਊ, ਮਾੜੀ ਜੜ ਪੱਟ ਕੇ ਦੇਣੀ, ਐਡਾ ਥੋੜੀ ਹੋਊਗਾ ਉਹ। ਉੱਤੋਂ ਕੱਟ ਦਾਂਗੇ, ਕਟਿੰਗ ਕਰ ਦਾਂਗੇ, ਦੁਬਾਰਾ ਫੁੱਟਿਆ ਹੋਊ ਇਹ।
ਠੀਕ ਆ।
ਐ ਥੱਲੋਂ ਜੜ ਪੱਟ ਕੇ ਥੋੜੀ ਸਾਈਡ ਤੋਂ ਉਤਲਾ ਹਿੱਸਾ ਕੱਟ ਦਾਂਗੇ ਨੇ, ਫੁੱਟਿਆ ਜਾਣਾ ਦੁਬਾਰਾ।
ਹੂੰ।
ਹੂੰ, ਲਿਫਾਫੇ 'ਚ ਹੀ ਪੈ ਜਾਣਾ ਇਹਦਾ ਪੂਰਾ, ਗਿੱਠ ਕਦਾ ਰਹਿ ਜਾਣਾ ਸਾਰਾ।
ਹੂੰ। ਉਹੀ ਪੀ ਨਾਲ ਗਲਾ ਹਟ ਗਿਆ ਮੇਰਾ, ਗਲਾ ਖਰਾਬ ਸੀ, ਖੰਘ ਸੀ, ਬਹੁਤ ਫਰਕ ਪੈ ਗਿਆ। ਮੈਂ ਦਵਾਈ ਨਹੀਂ ਲਈ ਐਤਕੀ।
ਪੱਤਿਆਂ ਨਾਲ ਠੀਕ ਹੋ ਗਏ,
ਤੁਸੀਂ ਉਹ ਕਿਹਾ ਸੀ ਇੱਥੋਂ ਬਲਜਿੰਦਰ ਨੇ ਵੀ ਮੰਮੀ ਉਹ ਪੀ ਲੈ ਰਿੰਨ ਕੇ ਦੋ ਤਿੰਨ ਵਾਰੀ, ਮੈਂ ਉਹੀ ਪੀ ਲਏ ਬਸ।
ਕਾੜਾ ਬਣ ਗਿਆ।
ਹਾਂਜੀ, ਵਿੱਚ ਲੌਂਗ ਇਲਾਇਚੀ ਪਾ ਲਈ, ਮਲੱਠੀ ਪਾ ਲਈ।
ਬਹੁਤ ਟਾਈਮ ਲੱਗ ਗਿਆ ਹੁਣ ਤਾਂ, ਅੱਗ ਘੱਟ ਆ ਥੋੜੀ, ਵਧਾ ਲਓ ਅੱਗ।
ਹੋਰ ਕੀ।
ਹੈਂ,
ਘੱਟ ਆ।
ਚੱਕ ਕੇ ਦੋ ਤਿੰਨ ਮਾੜੇ ਨੇੜੇ ਹੋ ਕੇ ਸੱਟ ਐ ਨਾ ਸੱਟ, ਨੇੜੇ ਹੋ ਕੇ ਕਰਦੇ, ਹਿੱਲ ਕੇ ਹੀ ਰਾਜੀ ਨੇ। ਸ਼ਾਬਾਸ਼, ਬਹੁਤ ਸਿਆਣਾ ਬੱਚਾ।
ਤੂੰ ਜਾਣ ਨੂੰ ਠੰਡਾ ਹੋ ਗਿਆ ਮੌਸਮ, ਦੇਖ ਲੈ।
ਜੈਲੀ ਪੁੱਤ।
ਇੱਥੇ ਜੋ ਕੜਾਹ ਬਣਾ ਦੇ ਸੂਜੀ ਦਾ,
ਸੂਜੀ ਦਾ ਕੜਾਹ ਵੀ ਇੱਥੇ ਹੀ ਬਣ ਜੂ, ਸਹੀ ਗੱਲ ਆ, ਬਣਾ ਲਓ। ਸੂਜੀ ਦਾ ਨਹੀਂ, ਮੈਨੂੰ ਤਾਂ ਆਟੇ ਵਾਲਾ ਵਧੀਆ ਲੱਗਦਾ।
ਪੁਰਾਣੇ ਬੇਬਿਆਂ ਨੂੰ।
ਬਣਾ ਲਊ ਮੈਂ ਵੀ ਖਾਊਂ।
ਸੂਜੀ ਵਾਲਾ ਤਾਂ ਹੋ ਜਾਂਦਾ ਨਕਲੀ ਜਿਹਾ ਕੜਾਹ, ਐਵੇਂ ਵਧੀਆ ਹੁੰਦੇ ਸੀ।
ਸਤਿ ਸ੍ਰੀ ਅਕਾਲ।
ਪੁਰਾਣੇ ਰਿਵਾਜ ਆਏ ਸੀ ਕਮਲ ਸਿਆਂ, ਰੋਟੀ ਉੱਥੇ ਬਹਿ ਕੇ ਖਾਣੀ, ਉੱਥੇ ਰਾਇ ਸਲਾਹ ਕਰਨੀ ਰਾਤ ਨੂੰ, ਸਵੇਰ ਨੂੰ ਆਪਾਂ ਕੀ ਕੰਮ ਕਰਨਾ, ਕਿੱਥੇ ਜਾਣਾ ਫਲਾਨੇ ਨੇ।
ਹਾਂ, ਸੌ ਗੱਲਾਂ ਚੱਲਣੀਆਂ। ਹਾਂ,
ਹੁਣ ਬਸ ਕੋਈ ਰਾਇ ਨਹੀਂ, ਕੋਈ ਸਲਾਹ ਨਹੀਂ, ਅਗਲਾ ਆਪੋ ਆਪਦੇ ਕਮਰਿਆਂ 'ਚ ਵੜ ਜਾਂਦੇ ਆ ਬਸ,
ਚੁੱਲ੍ਹੇ ਮੂਹਰੇ ਬਹਿ ਕੇ ਨਾਲੇ ਉਹ ਵੀ ਮਜ਼ਾ ਆਉਂਦਾ, ਸਾਰੇ ਇਕੱਠੇ ਬਹਿ ਜਾਂਦੇ ਆ, ਗੱਲਾਂ ਬਾਤਾਂ ਹੁੰਦੀਆਂ ਨੇ।
ਉੱਥੇ ਰੋਟੀ ਖਾ ਲੈਂਦੇ ਬਹਿ ਕੇ,
ਉੱਥੇ ਹੀ ਰੋਟੀ ਖਾ ਕੇ ਉੱਥੇ ਹੀ ਫੋਨ ਲੈ ਕੇ ਬਹਿ ਜਾਂਦੇ ਆ।
ਜਦੋਂ ਉਹਦੇ ਫੋਨ ਆਇਆ ਨਾ, ਉਹ
ਸਾਰੇ ਰਿਵਾਜ ਹੋ ਗਿਆ।
ਜਦੋਂ ਉਹਦੇ ਫੋਨ ਆਇਆ ਉਹਦੇ ਪੰਗੇ ਵਾਲੇ ਪੈ ਗਏ, ਕਿਉਂਕਿ ਫੋਨ ਦੇ ਨਾਲ ਇੱਕ ਬੰਦਾ ਵੀ ਸਾਰ ਸਕਦਾ ਬਸ। ਉਹ ਇੱਕ ਉਹ ਰੀਲਾਂ ਤੇ ਲੱਗ ਉਹ ਰੀਲਾਂ ਤੇ
ਉਹ ਦੂਜੇ ਦੀ ਲੋੜ ਹੀ ਨਹੀਂ ਕਿਸੇ ਦੀ।
ਫੋਨ ਫੋਨ ਸੁਣਨ ਵਾਸਤੇ ਸੀ
ਲੱਗਿਆ ਰਹਿੰਦਾ,
ਹਾਂ।
ਮੈਂ ਰੀਲਾਂ ਦੇਖੀ ਜਾਂਦਾ ਸਾਰਾ ਦਿਨ ਬੈਠੇ।
ਤੇ ਕੰਮ ਦੀ ਗੱਲ ਕਰਨੀ। ਇਹ ਤਾਂ ਹੁਣ ਆਪਾਂ ਬਸ ਸਾਰੀ ਦਿਹਾੜੀ ਇਹਦੇ ਹੀ ਲੱਗ ਗਏ, ਕੰਮ ਛੱਡ ਤੇ।
ਅੱਛਾ, ਪਹਿਲਾਂ ਕੀ ਹੁੰਦਾ, ਟੀਵੀ ਦੇਖਦੇ ਸੀਗੇ, ਟੀਵੀ ਸਾਰੇ ਜਾਣੇ ਦੇਖਦੇ ਸੀ ਬਹਿ ਕੇ, ਇੱਕ ਟੀਵੀ ਹੁੰਦਾ।
ਹੂੰ।
ਹੁਣ ਫੋਨ ਸਾਰਿਆਂ ਕੋਲ ਅੱਡ ਅੱਡ ਨੇ।
ਨਹੀਂ ਨਹੀਂ, ਉਹ ਗੱਲ ਪਤਾ ਕੀ ਗੱਲ ਆ, ਉਦੋਂ ਟੀਵੀ 'ਚ ਆਉਂਦਾ ਸੀ ਪ੍ਰੋਗਰਾਮ ਸਾਰੇ ਪਰਿਵਾਰ ਦੇ ਬਹਿ ਕੇ ਦੇਖਣ ਵਾਲੇ। ਹੁਣ ਰੀਲਾਂ ਵਿੱਚ ਪਤਾ ਨਹੀਂ ਕਿਸ ਨੇ ਕੀ ਬੋਲ ਦੇਣਾ ਮੂਹਰੇ, ਕਿਸੇ ਦੀ ਕੀ ਰੀਲ ਆ ਜਾਣੀ ਆ, ਉਹ ਸਾਰੇ ਦੇ ਇਕੱਠੇ ਵੇਖਣ ਦੇਖਣ ਵਾਲੀ ਵੀ ਨਹੀਂ ਹੁੰਦੀ।
ਹਾਂ ਹਾਂ ਹਾਂ,
ਉਹ ਤਾਂ ਐ ਹੁੰਦਾ ਇਕੱਲਾ ਬੰਦਾ ਵੀ ਦੇਖ ਕੇ ਹੈਰਾਨ ਹੋ ਜਾਂਦਾ ਵੀ ਇਹ ਕੀ ਆ ਗਿਆ।
ਸਹੀ ਗੱਲ ਆ।
ਇਹ ਵੀ ਪ੍ਰੋਬਲਮ ਆ।
ਹੁਣ ਤੁਸੀਂ ਜਾਓ, ਸਮਾਨ ਲੈ ਆਓ ਕਮਲ ਸਿਆਂ, ਤੇ ਫਿਰ ਮੈਂ ਜਾਣਾ ਵਾ ਬਾਰਾਂ ਵਜੇ, ਮੈਂ ਤੁਰ ਪੈਣਾ ਸਹੀ।
ਰੋਟੀ ਮਿਲੇ ਨਾ ਮਿਲੇ ਹੈ।
ਰੋਟੀ ਤਾਂ ਮੈਂ ਜਾ ਕੇ ਖਾ ਲੂੰ,
ਅੱਛਾ, ਠੀਕ ਆ।
ਪੰਜ ਘੰਟੇ ਲੱਗਣੇ ਮੈਨੂੰ ਰਾਹ 'ਚ ਫਿਰ।
ਰੱਖ ਦੇ ਰੱਖ ਦੇ ਇੱਥੇ।
ਹਾਂ, ਬਾੜ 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 ਲੰਬੀ ਹੈਗੀ।
ਦੇਖੋ ਜੇ ਕਹਿੰਦੇ ਮੇਰੀ ਬਲੌਗ ਟੌਰ ਬਣਾ ਦੇ ਝੂਠੀ,
ਝੂਠੀ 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 ਆ, ਸਹੁੰ ਖਾ ਲਾ ਲੈ ਇੱਥੇ।
ਕਹਿੰਦੇ ਕਹਿੰਦੇ ਵੀਡੀਓ ਬਣਾਉਣ ਲੱਗਾ ਮੇਰੀ ਝੂਠੀ ਤਾਰੀਫ ਕਰਦੇ, ਮੈਂ ਝੂਠੀ ਤਾਰੀਫ ਕਰ ਰਹੀ ਹਾਂ ਇਹਨਾਂ ਦੀ। ਜੋ ਮੈਂ ਕਹਿ ਜੋ ਮੈਂ ਕਹਿ ਰਹੀ ਹਾਂ ਇਹਦੇ ਉਲਟ ਬਾਹਰ ਆ ਕੁਛ, ਤੁਸੀਂ ਆਪੇ ਸਮਝ ਲੈਣਾ।
ਝੂਠੀ ਆ, ਸਹੁੰ ਖਾ ਕੇ ਕਹਦੇ ਵੀ ਝੂਠੀ ਆ।
ਅੱਜ ਪੰਜੀਰੀ ਬਣਾਉਣੀ ਸੀਗੀ, ਮੈਂ ਰੋਟੀ ਰੋਟੀ ਬਣਾਉਂਦੀ ਸਾਰਾ ਕੁਛ ਕਰਦੀ ਸੀਗੀ, ਤੇ ਇਹਨਾਂ ਨੇ ਕੜਾਹੀ ਮਾਂਜਤੀ ਪਹਿਲਾਂ ਜਿਹਦੇ 'ਚ ਪੰਜੀਰੀ ਬਣਾਉਣੀ ਸੀ, ਫਿਰ ਜਿਹਦੇ ਕੱਢਣੀ ਸੀਗੀ ਉਹ ਬੱਠਲ ਮਾਂਜਤਾ, ਲੱਕੜਾਂ ਇਕੱਠੀਆਂ ਕਰਕੇ ਲਿਆਏ, ਅੱਗ ਜਾਲਤੀ। ਹੁਣ ਤੁਸੀਂ ਆਪੇ ਹਿਸਾਬ ਲਾ ਲਈ ਵੀ ਇਹਦਾ ਸਾਰਾ ਕੁਛ ਉਲਟ ਵਾ।
ਉਲਟ ਕਿਵੇਂ? ਲੱਕੜਾਂ ਦੀ ਤਾਂ ਵੀਡੀਓ ਬਣੀ ਪਈ ਹੈਗੀ, ਪਤਾ ਵੀ ਕੌਣ ਇਕੱਠੇ ਕਰਕੇ ਲਿਆਇਆ।
ਨਹੀਂ, ਤੁਹਾਡੀ ਬਹੁਤ ਮਿਹਨਤ ਆ, ਕਿਉਂਕਿ ਮੈਂ ਵੀ ਉਧਰ ਕੰਮ ਕਰਨਾ ਸੀ ਨਾ, ਮੈਂ ਆਲੂ ਦੇ ਪਰੌਂਠੇ ਬਣਾਉਣੇ ਸੀਗੇ।
ਹਾਂ, ਨਹੀਂ ਸੱਚ ਆ ਕਿ ਝੂਠ ਆ ਇਹ ਗੱਲ ਜਿਹੜੀ ਕਹੀ ਆ?
ਨਹੀਂ ਕਮਲ ਸਿਆਂ, ਹੁਣ ਸੱਚ ਆ ਜੂਗਾ, ਚੱਕਿਓ, ਲਾਉਣੀ ਆਪਾਂ ਕੜਾਹੀ, ਹੁਣ ਸੱਚ ਆਜੂ,
ਹਾਂ, ਆਪਾਂ ਲਾਉਣੀ ਹੈਗੀ। ਹਾਂ,
ਸੱਚ ਹੀ ਆ, ਸੱਚ ਹੀ ਆ,
ਹੁਣ ਸੱਚ ਆਜੂ ਵਿੱਚ।
ਨਹੀਂ ਉਹ ਰੜ ਜੇ ਮਾੜੀ ਜਿਹੀ ਕਿ ਨਹੀਂ ਰੜੂ ਹੋਰ ਹਲੇ
ਹਾਂਜੀ।
ਸੱਚ ਹੀ। ਇਹਨਾਂ ਨੇ ਇੰਨੀ ਕੁ ਦੇਖੋ, ਇਹਨਾਂ ਨੇ ਇੱਥੇ ਬਾਹਰ ਇੰਨਾ ਕਿ ਮਿਹਨਤ ਕਰਾਤੀ ਹੈ ਨਾ, ਇੱਧਰ ਪੰਜੀਰੀ ਵੀ ਬਣ ਗਈ, ਇੱਧਰ ਮੈਂ ਸਾਰਾ ਕੁਛ ਕਰ ਲਿਆ, ਰੋਟੀ ਰੂਟੀ ਦੀ ਤਿਆਰੀ ਵੀ ਹੋ ਗਈ ਮੇਰੀ, ਤੇ ਰਲ ਮਿਲ ਕੇ ਕੰਮ ਹੋ ਗਿਆ। ਜੇ ਘਰੇ ਸੀਗੇ ਤਾਂ ਕਰਕੇ, ਤੇ ਇਹਨਾਂ ਨੇ ਮਾਂਜ ਮੂੰਜ ਕੇ ਅੱਗ ਉੱਗ ਜਾਲਤੀ।
ਕਮਲ ਸਿਆਂ ਚੱਕਿਓ,
ਉਹ ਲਾਓ ਤੁਸੀਂ,
ਇੱਕ
ਉਹਦਾ ਰੰਗ ਦੇਖ ਲਈਏ।
ਉਹਦੇ ਵਿੱਚ ਤਾਂ ਪਾ ਲਾਂਗੇ, ਕੋਈ ਨਹੀਂ, ਪਹਿਲਾਂ ਥੱਲੇ ਲਾਈਏ।
ਨਾ ਰੰਗ ਦੇਖ ਲਈਏ।
ਉਹਦਾ ਉਹ ਕੱਪੜਾ ਚੱਕ,
ਰੰਗ ਇੰਨਾ ਹੀ ਆ ਬਰਾਊਨ, ਇੰਨਾ ਹੀ ਆ ਬਰਾਊਨ ਉਹ ਚ।
ਅੱਛਾ,
ਕੱਪੜਾ ਚੱਕ ਮਾੜਾ ਜਿਹਾ, ਚੱਕ ਲਾ।
ਕਿਹੜਾ ਕੱਪੜਾ?
ਚਿੱਟੀ ਤਾਂ ਨਹੀਂ ਹੋ ਜੂ?
ਬਸ ਬਸ,
ਚਿੱਟੀ ਤਾਂ ਨਹੀਂ ਹੋ ਜੂ ਚੀਜ਼ਾਂ ਪਾ ਕੇ?
ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਦੇਖੋ
ਮਾੜਾ ਜਿਹਾ
ਤੈਨੂੰ
ਤੁਹਾਨੂੰ ਹਿਸਾਬ।
ਦੇਖੋ,
ਸਾਨੂੰ ਨੀ ਪਤਾ। ਚੱਕੀ ਬੜਾ ਕੱਪੜਾ ਥੋੜਾ ਚੱਕ ਦੇ, ਵਿੱਚ ਨਾ ਬਾਦੀ, ਵਿੱਚ ਨਾ ਬਾਦੀ।
ਸਾਰਾ ਹੀ ਚੱਕ ਦੇ।
ਮੈਂ ਕਹਿੰਦਾ ਦਾਲ ਦੂਲ ਵੀ ਧਰ ਲਓ ਹੁਣ, ਚੁੱਲ੍ਹੇ ਤੇ ਅੱਗ ਬਲੀ ਹੋਈ ਹੈ।
ਦੇਖ ਮੰਮੀ ਦੇਖ,
ਸੇਮ ਹੀ ਆ ਉਹਦਾ, ਘਿਓ ਜਾਈ ਉੱਤੇ।
ਲੱਗਦਾ।
ਚੱਕ ਦੇ।
ਇਹ ਜੀ ਰਹੇ।
ਹੂੰ, ਰਹੂ ਇਹ ਜੀ।
ਸਮਾਨ ਪਾ ਕੇ ਚੀਨੀ ਪਾ ਕੇ ਦੇ ਵਿੱਚ ਮਾੜਾ ਜਿਹਾ ਰੰਗ ਹੋ ਜਾਣਾ ਚਿੱਟਾ ਜਿਹਾ।
ਇਹ ਉਂਗਲ ਤਾਂ ਨਹੀਂ ਅੱਗੇ ਆਈ ਨਹੀਂ ਤੇਰੀ ਹੱਥ ਵਾਲੀ, ਤੇ ਵਿਚਾਲੇ ਹੀ ਕਰ ਲਾ ਹੱਥ।
ਚੱਕ ਲਈਏ।
ਨਹੀਂ ਅੜ ਕੇ ਦੇ ਦੇ, ਤਿਆਰੀ
ਪਹਿਲੇ ਖੜਾ ਕਰਤਾ।
ਬਹੁਤ ਸ਼ਾਰਟ ਬਣਾ ਲੈਣੀ, ਸ਼ਾਰਟ
ਤੇ ਰਹੋ ਫਿਰ ਆਏ
ਮੈਨੂੰ
ਬਣਾ ਲਾ,
ਆ ਮਗਰ।
ਟੰਗਦਾ ਇੱਥੇ।
ਟੰਗਣ ਨੂੰ
ਸ਼ਾਰਟ ਨਹੀਂ
ਟੰਗੇ ਗਏ,
ਕਿਹੜਾ ਤੁਸੀਂ ਦਰਖਤ ਤੇ ਟੰਗਣੇ?
ਬਣਾਉਣੀ।
ਚਕੁੰਡੀਆਂ ਲਾ ਕੇ ਟੰਗਤਾ ਸੀ ਤਾਰ ਤੇ।